ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਵਿਛੜਾ ਹੋਇਆ ਗੰਗੂ ਨੇ ਗਦਾਰੀ ਕੀਤੀ ਤੇ ਛੋਟੇ ਸਾਂਹ ਜਾਨਿਆਂ ਨੂੰ ਨੀਹਾਂ ਵਿੱਚ ਚਣਕੇ ਸ਼ਹੀਦ ਕਰ ਦਿੱਤਾ ਗਿਆ ਚਾਰ ਸਾਂਹ ਜਾਨੇ ਫਿਲਮ ਦੇ ਸਦਕਾ ਅਸੀਂ ਮੋਟਾ ਮੋਟਾ ਇਤਿਹਾਸ ਤਾਂ ਜਾਣਦੇ ਹਾਂ ਪਰ ਸਰਸਾ ਨਦੀ ਦੇ ਕਿਨਾਰੇ ਤੋਂ ਲੈ ਕੇ ਸਰਹੰਦ ਦੀ ਕਚਹਿਰੀ ਤੱਕ ਵਿਚਨੇ 4 ਦਿਨ ਤੇ 4 ਰਾਤਾਂ ਜਦੋਂ ਇਹਨਾਂ ਮਾਸੂਮ ਜਿੰਦਾਂ ਦਾ ਲਹੂ ਚੋਸਣ ਦੀ ਕਾਇਨਾਤ ਦਾ ਪਤਾ ਪਤਾ ਗਦਾਰ ਹੋ ਗਿਆ ਸੀ ਉਸ ਦਰਦਨਾਕ ਇਤਿਹਾਸ ਨੂੰ ਨਾਤਾ ਫਿਲਮ ਵਿੱਚ ਦਿਖਾਇਆ ਗਿਆ ਤੇ ਨਾ ਹੀ ਸਾਡੀਆਂ ਧਾਰਮਿਕ ਸਥਿਜਾਂ ਤੇ ਚੰਗੀ ਤਰ੍ਹਾਂ ਦੱਸਿਆ ਜਾਂਦਾ ਹੈ ਸੋ ਅੱਜ ਉਸ ਦਰਦਨਾਕ ਇਤਿਹਾਸ ਦੀ ਢੰਗਾਈ ਵਿੱਚ ਉਤਰ ਕੇ ਉਹ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ ਜਦੋਂ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪੈ ਗਿਆ ਤਾਂ ਮਾਤਾ ਗੁਜਰ ਕੌਰ ਜੀ ਦੋਨੋਂ ਸਾਹਿਬਜ਼ਾਦੀਆਂ ਸਮੇਤ ਪਹੁੰਚਦੇ ਹਨ ਚੌਂਤੇ ਪਿੰਡ ਵਿੱਚ ਜਿੱਤੇ ਇੱਕ ਕੁੰਮੇ 마ਸ਼ਕੀ ਨਾਮ ਦਾ ਵਿਅਕਤੀ ਸੀ ਕੁੰਮੇ 마ਸ਼ਕੀ ਦਾ ਪਹਿਲਾ ਤੇ ਪੂਰਾ ਨਾਮ ਕਰਨਦੀਲ ਸੀ ਪਰ ਲੋਕ ਇਸ ਨੂੰ ਪਹਿਲਾਂ ਕਰਮੂ ਤੇ ਫਿਰ ਕੁੰਮਾ ਕਹਿੰਦੇ ਸਨ ਕੁੰਮੇ ਦੇ ਘਰ ਵਿੱਚ ਇੱਕ ਲక్ష్ਮੀ ਨਾਮ ਦੇ ਬ੍ਰਾਹਮਣੀ ਸੀ ਜਿਸ ਨੇ ਉਸ ਰਾਤ ਗੁਰੂ ਪਰਵਾਰ ਨੂੰ ਮਸਰਾ ਦੀ ਦਾਲ ਨਾਲ ਪ੍ਰਸ਼ਾਦਾ ਛਕਾਇਆ ਤੇ ਨਾਲ ਹੀ ਠੰਡ ਤੋਂ ਬਚਣ ਲਈ ਕੁਝ ਗਰਮ ਕੱਪੜੇ ਵੀ ਦਿੱਤੇ ਪਿਛਲੇ ਕਈ ਮਹੀਨਿਆਂ ਦੇ ਘੇਰੇ ਦਰਾਨ ਅਨੰਦਪੁਰ ਸਾਹਿਬ ਦੇ ਕਿਲੇ ਵਿੱਚ ਰਸਦ ਖਤਮ ਹੋ ਚੁੱਕੀ ਸੀ ਇਸੇ ਕਰਕੇ ਅੱਜ ਕਈ ਮਹੀਨਿਆਂ ਬਾਅਦ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਰੱਜ ਕੇ ਭੋਜਨ ਸ਼ਕਿਆ ਹੈ। ਅਗਲੀ ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਗੰਗੂਆਣ ਪਹੁੰਚਦਾ ਹੈ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹਿਰੀ ਲੈ ਆਉਂਦਾ ਹੈ। ਸਵੇਰ ਦਾ ਸੂਰਜ ਚੜ੍ਹਨ ਤੋਂ ਪਹਿਲਾਂ ਤੁਰਿਆ ਇਹ ਕਾਫਲਾ ਸਾਰਾ ਦਿਨ ਭੁੱਖੇ ਪਾਣੇ ਕੇ ਪੈਣਾ ਤੈਅ ਕਰਕੇ ਗੰਗੂ ਦੇ ਘਰ ਪਹੁੰਚਿਆ। ਬੀਬੀ ਲక్ష్ਮੀ ਨੇ ਕੱਲ ਰਾਤ ਦਾ ਪ੍ਰਸ਼ਾਦਾ ਸ਼ਿਕਾਇਆ ਹੋਇਆ ਸੀ। ਯਾਨੀ ਕਿ ਸਾਹਿਬ ਜਾਨਿਆਂ ਨੂੰ ਕੁਝ ਵੀ ਖਾਦੇ ਹੁਣ 24 ਘੰਟੇ ਬੀਤ ਚੁਕੇ ਸਨ ਉਸ ਰਾਤ ਗੰਗੂ ਮਾਤਾ ਜੀ ਤੇ ਸਾਹਿਬ ਜਾਨਿਆਂ ਵਾਸਤੇ ਖਾਣਾ ਤਿਆਰ ਕਰਕੇ ਲਿਆਇਆ ਪਰ ਉਹ ਖਾਣਾ ਇਨੇ ਮਾੜੇ ਪੱਦਰ ਦਾ ਸੀ ਕਿ ਉਸ ਖਾਣੇ ਨੂੰ ਦੇਖ ਕੇ ਸਾਹਿਬ ਜਾਨਿਆਂ ਨੇ ਮਾਤਾ ਜੀ ਨੂੰ ਕਿਹਾ ਕਿ ਉਹ ਐਸੇ ਹੀ ਰੋਟੀ ਕਰ ਲਿਆਇਓ ਹਮਰੇ ਕਾਗਨਾ ਕੁੱਕਰ ਖਾਯੋ ਯਾਨੀ ਕਿ ਗੰਗੂ ਇਨੇ ਮਾੜੇ ਪੱਦਰ ਦੀ ਰੋਟੀ ਲੈ ਕੇ ਆਇਆ ਸੀ ਕਿ ਉਸ ਉਹ ਕਾਦੇ ਕੁੱਤਿਆਂ ਨੇ ਵੀ ਨਹੀਂ ਸੀ ਖਾਣਾ ਤੇ ਫਿਰ ਸਾਹਿਬਜ਼ਾਦੀਆਂ ਤੋਂ ਕਿਸ ਤਰ੍ਹਾਂ ਖਾਦੀ ਜਾਂਦੀ। ਅਖੀਰਕਾਰ ਮਾਤਾ ਜੀ ਨੇ ਆਪਣੀ ਗੁਰਜੀ ਵਿੱਚੋਂ ਇੱਕ ਮੋਹਰ ਦੇ ਕੇ ਸਾਹਿਬਜ਼ਾਦੀਆਂ ਨੂੰ ਪਤਾਸੇ ਮੰਗਵਾ ਕੇ ਖਾਨ ਨੂੰ ਦਿੱਤੇ। ਪਰ ਜਦੋਂ ਗੰਘੂ ਨੇ ਮਾਤਾ ਜੀ ਦੇ ਗੁਰਜੀ ਨੂੰ ਦੇਖਿਆ ਤਾਂ ਉਸ ਦੀ ਗੁਰਜੀ ਉੱਪਰ ਮਾੜੀ ਨੀਅਤ ਪੈ ਗਈ। ਤੇ ਰਾਤ ਨੂੰ ਜਦੋਂ ਮਾਤਾ ਜੀ ਸੁੱਤੇ ਪਏ ਸਨ ਤਾਂ ਗੰਘੂ ਨੇ ਉਹ ਗੁਰਜੀ ਚੋਰੀ ਕਰ ਲਈ ਤੇ ਕਿਤੇ ਬਾਹਰ ਲੈ ਜਾ ਕੇ ਜ਼ਮੀਨ ਵਿੱਚ ਘੜ ਦਿੱਤੀ। ਅਗਲੇ ਦਿਨ ਜਦੋਂ ਸਾਹਿਬਜ਼ਾਦੀਆਂ ਨੂੰ ਦੁਬਾਰਾ ਭੁੱਖ ਲੱਗੀ ਤਾਂ ਮਾਤਾ ਜੀ ਨੇ ਗੁਰਜੀ ਨੂੰ ਪਾਲਿਆ ਪਰ ਗੁਰਜੀ ਨਾ ਮਿਲੀ ਮਾਤਾ ਗੁਜਰ ਕੌਰ ਜੀ ਸਭ ਸਮਝ ਗਏ ਸਨ ਤੇ ਉਹਨਾਂ ਨੇ ਗੰਗੂ ਨੂੰ ਬੜੇ ਪਿਆਰ ਨਾਲ ਕਿਹਾ ਕਿ ਪੁੱਤਰ ਜੇਕਰ ਤੈਨੂੰ ਧੰਦੇ ਲੋੜ ਸੀ ਤਾਂ ਤੂੰ ਮੇਰੇ ਕੋਲੋਂ ਮੰਗ ਲੈਦਾ ਇਸ ਤਰ੍ਹਾਂ ਚੋਰੀ ਕਰਨ ਦੀ ਕੀ ਲੋੜ ਸੀ ਤਾਂ ਮਾਤਾ ਜੀ ਦੇ ਮੋਹ ਇਹੇ ਸ਼ਬਦ ਸੁਣ ਕੇ ਗੰਗੂ ਗੁੱਸੇ ਨਾਲ ਬੁਖਲਾ ਗਿਆ ਤੇ ਆਖਣ ਲੱਗਾ ਕਿ ਇੱਕ ਤਾਂ ਮੈਂ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਆਪਣੇ ਘਰੇ ਪਨਾਹ ਦਿੱਤੀ ਹੈ ਤੇ ਉਪਰੋਂ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ ਗੰਗੋ ਨੇ ਉਸੇ ਸਮੇਂ ਮਾਤਾ ਜੀ ਤੇ ਸਾਂਝਾ ਜਾਨ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਤੇ ਆਪ ਮੁਰੰਡੇ ਦੇ ਸਰਕਾਰੀ ਅਹਿਲਕਾਰਾਂ ਕੋਲ ਖਬਰ ਲੈ ਕੇ ਚਲਾ ਗਿਆ ਪਰ ਪਿੱਛੋਂ ਸਾਂਝਾ ਜਾਨ ਅਜ ਵੀ ਭੁਖੜ ਪਾਣੇ ਕਮਰੇ ਵਿੱਚ ਕੈਦ ਬੈਠੇ ਰਹੇ ਜੇਕਰ ਦੇਖਿਆ ਜਾਵੇ ਤਾਂ ਭੁਖ ਵੀ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਤਸੀਹਾ ਹੁੰਦਾ ਹੈ ਸਿਆਣੇ ਕਹਿੰਦੇ ਨੇ ਕਿ ਭੁਖ ਮੌਤ ਤੋਂ ਵੀ ਵੱਧ ਖਤਰਨਾਕ ਹੁੰਦੀ ਹੈ ਮੌਤਾ ਇੱਕ ਵਾਰ ਬੰਦੇ ਨੂੰ ਮਾਰਦੀ ਹੈ ਪਰ ਭੁੱਖ ਤੋਂ ਜੇਕਰ ਇੱਕ ਵਾਰੀ ਖੈੜਾ ਛਡਾ ਲਈਏ ਤਾਂ ਅਗਲੇ ਪੈਰ ਫਿਰ ਸਿਰ ਤੇ ਆਣ ਲਉਂਦੀ ਹੈ ਮਾਤਾ ਜੀ ਨੇ ਸਾਇਹ ਜਾਦੇ ਨੂੰ ਗ੍ਰਿਫਤਾਰ ਕਰਨ ਲਈ ਮੋਰੰਡੇ ਦੇ ਹਾਕਮ ਜਾਨੀ ਖਾਤੇ ਮਾਨੀ ਖਾ ਆਪਣੇ ਸਪਾਈਆਂ ਨੂੰ ਗੰਗੂ ਨਾਲ ਭੇਜਦੇ ਹਨ ਹੁਣ ਇਥੋਂ ਸਾਇਹ ਜਾਦੇ ਤੇ ਜ਼ੁਲਮ ਦੀ ਉਹ ਦਾਸਤਾ ਸ਼ੁਰੂ ਹੋਵੇਗੀ ਜਿਸ ਨੂੰ ਸੁਣ ਕੇ ਤੁਹਾਡੀ ਰੂਹ ਕੰਬ ਜਾਵੇਗੀ ਸਰਸਾ ਦੇ ਕੰਡੇ ਗੁਰੂ ਪਰਿਵਾਰ ਤੋਂ ਵਿਛੜੇ ਇੱਕ ਸਿੰਘ ਦੁਨਿਆ ਸਿੰਘ ਹੰਡੋਰੀਆ ਨੇ ਬ੍ਰਿਜ ਭਾਸ਼ਾ ਵਿੱਚ ਇੱਕ ਕਿਤਾਬ ਲਿਖੀ ਸੀ ਜਿਸ ਦਾ ਨਾਮ ਸੀ ਕਥਾ ਗੁਰਸਤਨ ਜੀ ਕੀ ਜਿਸ ਵਿੱਚ ਲਿਖਿਆ ਗਿਆ ਸੀ ਕਿ ਸਹਾਬ ਜਦਿਆ ਨੂੰ ਗੋਰੀਆਂ ਵਿੱਚ ਬਨ ਕੇ ਘੋੜੇ ਦੇ ਦੋਨੋਂ ਪਾਸੇ ਲੰਕਾ ਦਿੱਤਾ ਗਿਆ ਸੀ ਤੇ ਮਾਤਾ ਗੁਜਰ ਕੌਰ ਜੀ ਦੇ ਹੱਥ ਪਿੱਛੇ ਬਨ ਕੇ ਇੱਕ ਦੂਸਰੇ ਘੋੜੇ ਤੇ ਬਿਠਾ ਦਿੱਤਾ ਗਿਆ ਸੀ ਇੱਕ ਕੱਪੜੇ ਦੇ ਨਕਾਬ ਵਿੱਚ ਲਾਲ ਮਿਰਚਾਂ ਧੂੜ ਕੇ ਉਸ ਨੂੰ ਮਾਤਾ ਜੀ ਦੇ ਮੂੰਹ ਉੱਪਰ ਬੰਨ੍ਹ ਦਿੱਤਾ ਗਿਆ ਸੀ ਜਦੋਂ ਉਹ ਮਰਿੰਡੇ ਪਹੁੰਚੇ ਤਾ ਮਾਤਾ ਜੀ ਨੂੰ ਇੱਕ ਅੱਠ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ ਪਰ ਸਹੇਜ ਜਾਦਿਆਂ ਨੂੰ ਕਿਸੇ ਨੇ ਨਾ ਖੋਲਿਆ ਤਿੰਨ ਚਾਰ ਦਿਨਾਂ ਤੋਂ ਕੁਕੇ ਸਹੇਜ ਜਾਦੇ ਸਾਰੀ ਰਾਤ ਬੋਰੀਆ ਵਿੱਚ ਵੱਜੇ ਇਸੇ ਤਰ੍ਹਾਂ ਤੜਫਦੇ ਰਹੇ ਤੇ ਸਵੇਰੇ ਜਦੋਂ ਬੋਰੀਆਂ ਦੇ ਮੂੰਹ ਖੋਲੇ ਗਏ ਤਾਂ ਬਾਹਰ ਕੱਢਦੇ ਹੀ ਬੱਚਿਆਂ ਤੇ ਭਾਰੀ ਤਸ਼ੱਦਦ ਟੌੜਾ ਸ਼ੁਰੂ ਕਰ ਦਿੱਤਾ ਗਿਆ ਕਿਉਂਕਿ ਜਾਣੇ ਖਾਤੇ ਮਾਣੇ ਖਾ ਇਹ ਦੋਨੋਂ ਛੋਟੇ ਪੱਦਰ ਦੇ ਸਰਕਾਰੀ ਅਫਸਰ ਸਨ ਤੇ ਇਹ ਚਾਹੁੰਦੇ ਸਨ ਕਿ ਜਿੰਨਾ ਕੁ ਥੋੜਾ ਜਿਹਾ ਸਮਾਂ ਸਾਨੂੰ ਮਿਲਿਆ ਹੈ ਇਸ ਥੋੜੇ ਸਮੇਂ ਵਿੱਚ ਹੀ ਸਾਹਿਬਜ਼ਾਦੇ ਨੂੰ ਇਸਲਾਮ ਕਬool ਕਰਵਾ ਕੇ ਮਜ਼ੀਰ ਖਾਨ ਦੇ ਸਾਹਮਣੇ ਪੇਸ਼ ਹੋਈਏ ਤੇ ਸੂਬਾ ਸਰਹੰਗੋ ਤੋਂ ਵੱਡੇ-ਵੱਡੇ ਇਨਾਮਾਂ ਨੂੰ ਹਾਸਲ ਕਰੀਏ ਡਾਕਟਰ ਗੰਗਾ ਸਿੰਘ ਜੀ ਆਪਣੀ ਲਿਖਤਾਂ ਵਿੱਚ ਲਿਖਦੇ ਹਨ ਕਿ ਲਾਲਚ ਦੇ ਅੰਨੇ ਹੋਏ ਇਨ੍ਹਾਂ ਜ਼ਾਲਮਾਂ ਨੇ ਅੱਤ ਦੀ ਸਰਦੀ ਵਿੱਚ ਮਾਸੂਮ ਸਾਹਿਬਜ਼ਾਦੇ ਨੂੰ ਨੰਗੇ ਪਿੰਡੇ ਤੋਂ ਦੀ ਛੜੀ ਨਾਲ ਕਟਵਾਇਆ ਜਿਵੇਂ ਨਾਲ ਸਾਹਿਬ ਜਾਦਿਆਂ ਦੀ ਫੁੱਲ ਵਰਗੀ ਚਮੜੀ ਤੇ ਨਿਸ਼ਾਨ ਉੱਤਰ ਆਏ। ਇਹ ਅੰਤ ਦਰਦ ਵੀ ਸਾਂਭਿਆ ਹੋਗਾ। ਪਰ ਪੂਤਾ ਮਰਦ ਦਲੇਰ ਦਸ਼ਮੀਸ਼ ਪਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਸਾਨਾ। ਤਸੀਹੇ ਸਹਿੰਦੇ ਹੋਏ ਵੀ ਉਹਨਾਂ ਨੇ ਦੁਸ਼ਮਣ ਦੀ ਈ ਨਹੀਂ ਮੰਨੀ। ਜਦੋਂ ਗਾਲ ਨਾ ਬਣਦੀ ਸੀ ਤਾਂ ਉਹਨਾਂ ਨੇ ਇੱਕ ਹੋਰ ਦਾ ਅਜ਼ਮਾ ਕੇ ਦੇਖਿਆ ਕਿ ਸਾਹਿਬ ਜਾਦਿਆਂ ਨੂੰ ਇੱਕ ਰੁੱਖ ਨਾਲ ਬਣ ਕੇ ਉਹਨਾਂ ਉੱਪਰ ਗੁਲੇਲ ਨਾਲ ਪੱਥਰ ਦੇ ਨਿਸ਼ਾਨੇ ਲਗਵਾਏ। ਇਸ ਨਾਲ ਸਾਹਿਬ ਜਦਿਆਂ ਦੇ ਕਈ ਥਾਵਾਂ ਤੇ ਖੂਨ ਦੀਆਂ ਧਾਰੀਆਂ ਵਗਣੀਆਂ ਸ਼ੁਰੂ ਹੋ ਗਈਆਂ ਪਰ ਫਿਰ ਵੀ ਉਹ ਛੋਟੇ ਛੋਟੇ ਸੂਰਮੇ ਆਪਣੀ ਗਲਤ ਇਹ ਕਾਇਮ ਰਹੇ ਸਾਹਿਬ ਜਦਿਆਂ ਦੀ ਗ੍ਰਿਫਤਾਰੀ ਦੀ ਖਬਰ ਆਕਾ ਵਾਂਗੂ ਫੈਲ ਚੁੱਕੀ ਸੀ ਤੇ ਜਿਵੇਂ ਹੀ ਵਜ਼ੀਰ ਖਾਨ ਨੂੰ ਪਤਾ ਲੱਗਾ ਤਾਂ ਉਸਨੇ ਹੁਕਮ ਦਿੱਤਾ ਕਿ ਸਾਹਿਬ ਜਦਿਆਂ ਨੂੰ ਸਰਹਿੰਦ ਲੈ ਆਜੇ ਝੁਲਮਾਂ ਦੀ ਅੱਤ ਕਰਦਿਆਂ ਸਾਹਿਬ ਜਦਿਆਂ ਨੂੰ ਮੋਰਿੰਡੇ ਤੋਂ ਸਰਹਿੰਦ ਤੱਕ ਤੋਰ ਕੇ ਲਿਜਾਇਆ ਗਿਆ ਸਾਹਿਬ ਜਦਿਆਂ ਦੇ ਹੱਥਾਂ ਵਿੱਚ ਹੱਥ ਕੜੀਆਂ ਸਨ ਤੇ ਹੱਥਾਂ ਵਿੱਚੋਂ ਲਹੂ ਸੇ ਮਰ ਰਿਆ ਸੀ ਤੇ ਜਦੋਂ ਬੱਚੇ ਸਰਹੰਦ ਪਹੁੰਚੇ ਤਾਂ ਵਜ਼ੀਰ ਖਾਂ ਵੱਲੋਂ ਦੂਸਰੇ ਦੌਰ ਦੀ ਤਸ਼ੱਦਦ ਸ਼ੁਰੂ ਹੋਈ ਜਦੋਂ ਤੱਕ ਸائیں ਜਾਦਿਆਂ ਨੂੰ ਸਪਾਹੀ ਮਰਿੰਡੇ ਤੋਂ ਲੈ ਕੇ ਸਰਹਿੰਦ ਪਹੁੰਚੇ ਉਹ ਦੋ ਦਿਨ ਢਲ ਚੁੱਕਿਆ ਸੀ ਤਾਂ ਰਾਤ ਵੇਲੇ ਮਾਤਾ ਗੁਜਰੀ ਜੀ ਤੇ ਸائیں ਜਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ ਇਹ ਠੰਡਾ ਬੁਰਜ ਉਸ ਵੇਲੇ ਦੇ ਰਾਜਸੀ ਲੋਕਾਂ ਲਈ ਗਰਮੀ ਵੇਲੇ ਆਰਾਮ ਕਰਨ ਲਈ ਬਣਾਇਆ ਗਿਆ ਸੀ ਬੁਰਜ ਦੇ ਥੱਲੇ ਪਾਣੀ ਵਗਦਾ ਸੀ ਜਦੋਂ ਪਾਣੀ ਨਾਲ ਹਵਾ ਟਕਰਾਂਦੀ ਸੀ ਤਾਂ ਹਵਾ ਇੰਨੀ ਠੰਡੀ ਹੁੰਦੀ ਸੀ ਕਿ ਗਰਮੀ ਵਿੱਚ ਵੀ ਕੰਬਾਂ ਛੜਨ ਲੱਗ ਜਾਂਦਾ ਸੀ ਤੇ ਹੁਣ ਤਾਂ ਬੋ ਦਾ ਮਹੀਨਾ ਸੀ ਬੋਖ ਦੀ ਤਰ੍ਹਾਂ ਠੰਡ ਨੂੰ ਵੀ ਇੱਕ ਵੱਡਾ ਤਸੀਹਾ ਮੰਨਿਆ ਜਾਂਦਾ ਹੈ ਜੋ ਇਨਸਾਨ ਦੇ ਸਰੀਰ ਤੋਂ ਜ਼ਿਆਦਾ ਮਾਨਸਿਕ ਪੱਧਰ ਨੂੰ ਹੀ ਕਮਜ਼ੋਰ ਕਰ ਦਿੰਦੀ ਹੈ ਬੋ ਦੇ ਮਹੀਨੇ ਦੀ ਠੰਡ ਵਿੱਚ ਬਿਨਾਂ ਕੱਪੜਿਆਂ ਤੋਂ ਬੈਠੇ 마ਸੂਮ ਬੱਚਿਆਂ ਨੂੰ ਮਾਤਾ ਜੀ ਕਦੀ ਸਾਥੇ ਕਦੀ ਆਪਣੇ ਸੀਨੇ ਨਾਲ ਲਗਾ ਕੇ ਗਰਮੀ ਦੇਣ ਦੀ ਕੋਸ਼ਿਸ਼ ਕਰਦੇ ਇਤਿਹਾਸਕਾਰਾਂ ਦੇ ਮੁਤਾਬਕ ਉਸ ਵੇਲੇ ਠੰਡ ਇੰਨੀ ਜ਼ਿਆਦਾ ਸੀ ਕਿ ਬੱਚਿਆਂ ਦੇ ਬੁੱਲ ਤੇ ਨੱਕ ਪੀਲੇ ਪੈਣੇ ਸ਼ੁਰੂ ਹੋ ਗਏ ਸਨ ਤੇ ਹੱਥ ਪੈਰ ਸੁੰਨ ਹੋਣ ਲੱਗ ਪਏ ਸਨ ਉਹ ਰਾਤ ਬਹੁਤ ਔਖੀ ਸੀ ਹਾਨੀ ਦਿੰਦਾ ਚੜ੍ਹਾ ਹੋਇਆ ਸੀ ਕਿ ਸਪਾਹੀ ਸਾਹਿਬ ਜਾਦਿਆਂ ਨੂੰ ਲੈਣ ਆ ਗਏ ਤੇ ਆਖਣ ਲੱਗੇ ਕਿ ਇਹਨਾਂ ਦੀ ਅਜ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਪੇਸ਼ੀ ਹੈ ਕਚਹਿਰੀ ਵਿੱਚ ਵਜ਼ੀਰ ਖਾਨ ਆਪਣੇ ਤਖਤ ਤੇ ਬੈਠਾ ਹੋਇਆ ਸੀ ਸਚਾਨੰਦ ਜੋ ਕਿ ਵਜ਼ੀਰ ਖਾਨ ਦਾ ਅਹਲਕਾਰ ਤੇ ਸਿਰੇ ਦਾ ਲੋਤੀ ਘਰ ਸੀ ਉਹ ਵੀ ਉੱਥੇ ਹੀ ਮੌਜੂਦ ਸੀ। ਇਹ ਕਚਰੀ ਤਿੰਨ ਦਿਨ ਤੱਕ ਇਸੇ ਤਰ੍ਹਾਂ ਹੀ ਚੱਲਦੀ ਰਹੀ। ਇਸ ਕਚਰੀ ਵਿੱਚ ਬੱਚਿਆਂ ਨੂੰ ਇਸਲਾਮ ਕਬੂਲ ਕਰਵਾਉਣ ਲਈ ਹਰ ਤਰ੍ਹਾਂ ਦੇ ਲਾਲਚ, ਹਰ ਤਰ੍ਹਾਂ ਦੇ ਝੂਠੇ ਸੱਚੇ ਵਾਦੇ ਤੇ ਹਰ ਤਰ੍ਹਾਂ ਦੇ ਡਰਾਵੇ ਦੇਣ ਦੀ ਕੋਸ਼ਿਸ਼ ਕੀਤੀ ਗਈ। ਪਰ ਫਿਰ ਵੀ ਜ਼ਾਲਮ ਸਾਹਿਬ ਜਦਿਆਂ ਨੂੰ ਆਪਣੀ ਏਨ ਮਨਾਉਣ ਵਿੱਚ ਕਾਬਲ ਨਾ ਹੋ ਪਏ। ਇਸ ਕਚਰੀ ਦਾ ਤਿੰਨ ਦਿਨਾਂ ਦਾ ਇਤਿਹਾਸ ਜਿਵੇਂ ਵਿੱਚ ਠੰਡੇ ਬੁਰਜ ਵਿੱਚ ਗੁਜਾਰੀਆਂ ਗਈਆਂ ਰਾਤਾ ਕਿਸ ਤਰ੍ਹਾਂ ਚਾਲ ਦੇ ਮੁਤਾਬਿਕ ਸਾਹਿਬਜ਼ਾਦਿਆਂ ਨੂੰ ਛੋਟੀ ਖਿੜਕੀ ਥਾਣੀ ਲਗਾ ਕੇ ਉਹਨਾਂ ਦਾ ਸਿਰ ਝੁਕਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਕਿਸ ਤਰ੍ਹਾਂ ਕਈ ਦਿਨਾਂ ਤੋਂ ਭੁੱਖੇ ਬੱਚਿਆਂ ਨੂੰ ਠੰਡੇ ਬੁਰਜ ਵਿੱਚ ਗਰਮਾ-ਗਰਮ ਦੁੱਧ ਪਿਆ ਕੇ ਭਾਈ ਮੋਤੀ RAM ਮਹਾਰਾਜ ਜੀ ਨੇ ਬੇਅੰਤ ਸੇਵਾ ਖੱਟੀ ਇਹ ਸਾਰਾ ਇਤਿਹਾਸ ਤੁਸੀਂ ਬਹੁਤ ਵਾਰ ਸੁਣਿਆ ਹੋਵੇਗਾ ਪਰ ਅੱਜ ਅਸੀਂ ਉਸ ਇਤਿਹਾਸ ਦੀ ਗੱਲ ਕਰ ਰਹੇ ਹਾਂ ਜਿਸ ਦਾ ਇਤਿਹਾਸ ਪੜਨ ਤੇ ਸਵਰਣ ਨੂੰ ਬਹੁਤ ਘਟ ਮਿਲਦਾ ਹੈ ਤਿੰਨ ਦਿਨ ਦਾ ਭਾਰੀ ਤਸ਼ੱਦਦ ਢੋਂ ਤੋਂ ਬਾਅਦ ਵੀ ਜਦੋਂ ਸਾਹਿਬਜ਼ਾਦਿਆਂ ਨੇ ਇਸਲਾਮ ਕਬੂਲ ਨਾ ਕੀਤਾ ਤਾਂ ਵਜ਼ੀਰ ਖਾਨ ਦੇ ਹੁਕਮ ਤੇ ਕਾਜੀ ਨੇ ਮਾਸੂਮ ਬੱਚਿਆਂ ਨੂੰ ਨੀਹਾਂ ਵਿੱਚ ਖਿਲਾਰ ਕੇ ਸ਼ਹੀਦ ਕਰਨ ਦਾ ਫਤਵਾ ਜਾਰੀ ਕਰਵਾ ਦਿੱਤਾ ਸਾਹਿਬਜ਼ਾਦਿਆਂ ਦੇ ਚਾਰੇ ਪਾਸੇ ਦੀਵਾਰ ਚੰਨੀ ਸ਼ੁਰੂ ਕਰ ਦਿੱਤੀ ਗਈ ਹੌਲੀ ਹੌਲੀ ਕਰਦਿਆ ਰਾਜ ਮਿਸਤਰੀ ਇੱਕ ਇੱਟ ਤੇ ਦੂਸਰੀ ਕਿੱਟ ਚਿੰਦਾ ਗਿਆ ਤੇ ਦੋਨੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿੰਦਾ ਦਿੱਤਾ ਗਿਆ ਅੰਦਰ ਹੌਲੀ-ਹੌਲੀ ਕਰਦਿਆਂ ਸਾਹਾਂ ਜਿਆਦਿਆਂ ਦਾ ਦਮ ਘੁੱਟਦਾ ਗਿਆ ਤੇ ਆਖਰ ਜਦੋਂ ਉਹ ਬੇਹੋਸ਼ ਹੋ ਗਏ ਤਾਂ ਗੰਦ ਦੀਆਂ ਇੱਟਾਂ ਦੇ ਸਮੇਤ ਜ਼ਮੀਨ ਤੇ ਆ ਡਿੱਗੇ ਤਾਂ ਦੇ ਕਾਜੀ ਨੇ ਦੋਨਾਂ ਨੂੰ ਸ਼ਰੇਆਮ ਨਾਲ ਕਤਲ ਕਰਨ ਦਾ ਫਤਵਾ ਜਾਰੀ ਕਰਵਾ ਦਿੱਤਾ ਇੱਥੇ ਇੱਕ ਗੱਲ ਜਾਣਨ ਯੋਗ ਹੈ ਕਿ ਇਸਲਾਮ ਧਰਮ ਦਾ ਇੱਕ ਇਹ ਵੀ ਨਿਯਮ ਹੁੰਦਾ ਹੈ ਕਿ ਜਿਹੜੇ ਬੱਚੇ ਦੇ ਹਾਲੇ ਦੁੱਧ ਦੇ ਦੰਦ ਨਹੀਂ ਟੁੱਟੇ ਹੋਣ ਉਸ ਨੂੰ ਮੌਤ ਦੀ ਸਜ਼ਾ ਦਾ ਫਤਵਾ ਨਹੀਂ ਦਿੱਤਾ ਜਾ ਸਕਦਾ ਕਾਜੀ ਨੇ ਤਾਂ ਵਜ਼ੀਰ ਖਾਨ ਦੇ ਕਹਿਣ ਤੇ ਮੌਤਾ ਫਤਵਾ ਜਾਰੀ ਕਰ ਦਿੱਤਾ ਪਰ ਹੁਣ ਕੋਈ ਜਲਾਦ ਇਹ ਪਾਪ ਆਪਣੇ ਸਿਰ ਲੈਣ ਨੂੰ ਤਿਆਰ ਨਹੀਂ ਸੀ ਤੇ ਸਾਬ ਨੇ ਆਪਣੇ ਹੱਥ ਖੜੇ ਕਰ ਦਿੱਤੇ ਆਖਰ ਉਸ ਦਿਨ ਕਚਰੀ ਵਿੱਚ ਸ਼ਾਸ਼ਤਰ ਦੇਖ ਤੇ ਬਾਸ਼ਨ ਬੇਗ ਨਾਮ ਦੇ ਦੋ ਭਰਾ ਜਿਨ੍ਹਾਂ ਤੇ ਕਤਲ ਦਾ ਮੁਕੱਦਮਾ ਚੱਲ ਰਿਹਾ ਸੀ ਉਹ ਉਸ ਦਿਨ ਪੇਸ਼ੀ ਤੇ ਹਾਜ਼ਰ ਹੋਣ ਆਏ ਹੋਏ ਸਨ ਇਹ ਦੋਨੋਂ ਹੀ ਸੈਦ ਜਲਾਲਉਦਦ ਜਲਾਦੇ ਭਤੀਜੇ ਸਨ ਇਸ ਲਈ ਸ਼ਰੀ ਗੁਰੂ ਤੇਗ ਬਹਾਦਰ ਜੀ ਨੂੰ ਚਾਗਰੀ ਚੌਂਗਵੇ ਸ਼ਹੀਦ ਕੀਤਾ ਸੀ ਸ਼ਾਸ਼ਰ ਬੇਗ ਤੇ 파ਸ਼ਮ ਬੇਗ ਨੇ ਕਤਲ ਦਾ ਮੁਕਦਮਾ ਰੱਦ ਕਰਨ ਦੀ ਸ਼ਰਤ ਤੇ ਸਾਹਿਬਜ਼ਾਦੇਆਂ ਨੂੰ ਸ਼ਹੀਦ ਕਰਨ ਦੀ ਹਾਮੀ ਭਰ ਦਿੱਤੀ ਮਹਾਨ ਇਤਿਹਾਸਕਾਰ ਸੰਧਾਰ ਰਤਨ ਸਿੰਘ ਭਗਉ ਦੇ ਅਨੁਸਾਰ ਦੋਨਾਂ ਬੱਚਿਆਂ ਦੀਆਂ ਲੱਤਾਂ ਤੇ ਗੋਡੇ ਰੱਖ ਕੇ ਛਾਤੀ ਤੇ ਖੰੰਜਰ ਫੇਰ ਕੇ ਬੇਰਹਿਮੀ ਨਾਲ ਸ਼ਹੀਦ ਕਰ ਦਿੱਤਾ ਗਿਆ ਸਾਹਿਬਜ਼ਾਦਾ ਬਾਬਾ ਜੁਰਾਵਰ ਸਿੰਘ ਦਾ ਕੁਝ ਹੀ ਪਲਾਂ ਵਿੱਚ ਸ਼ਹੀਦ ਹੋ ਗਏ ਔਰ ਸਾਹਿਬ ਜادہ ਬਾਬਾ ਫਤੇ ਸਿੰਘ ਜੀ ਅੱਧੀ ਘੜੀ ਤੱਕ ਤੜਫਦੇ ਰਹੇ ਹੌਣੀ ਹੌਣੀ ਹੱਥ ਪੈਰ ਹਿਲਣਾ ਬੰਦ ਹੋ ਗਏ ਤੇ ਬਾਬਾ ਫਤੇ ਸਿੰਘ ਜੀ ਵੀ ਸ਼ਹੀਦ